ਨਸ਼ੇ ਨੂੰ ਲੈ ਕੇ ਬੋਲੇ ਸੀਐਮ ਭਗਵੰਤ ਮਾਨ, ਖੇਡਾਂ ਹੀ ਡਰੱਗਸ ਦਾ ਬਦਲ, ਕਿਹਾ ਨੌਜਵਾਨਾਂ ਨੂੰ ਨਸ਼ੇ ਤੋਂ ਕੱਢਣਾ ਹੀ ਸਾਡਾ ਟੀਚਾ। ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਬਿਆਨ, ਕਿਹਾ ਪਿੰਡਾਂ 'ਚ ਤਿਆਰ ਕਰਾਂਗੇ ਤਿੰਨ ਹਜ਼ਾਰ ਤਿਰਾਸੀ ਨਵੇਂ ਮਾਡਰਨ ਗਰਾਊਂਡਸ, ਨੌਜਵਾਨਾਂ ਨੂੰ ਦਵਾਂਗੇ ਖੇਡਾਂ ਦਾ ਵਧੀਆ ਮਾਹੌਲ। ਪੰਜਾਬ ਹਰਿਆਣਾ 'ਚ ਸਾਈਕੋਟ੍ਰੋਪਿਕ ਡਰੱਗ ਦਾ ਜਾਲ, ਐਨਸੀਬੀ ਨੇ ਪੈਂਤੀ ਹਜ਼ਾਰ ਗੋਲੀਆਂ ਕੀਤੀਆਂ ਬਰਾਮਦ, ਚਾਰ ਮੁਲਜ਼ਮ ਵੀ ਗ੍ਰਿਫਤਾਰ, ਤਿੰਨ ਸੌ ਤੋਂ ਚਾਰ ਸੌ ਰੁਪਏ 'ਚ ਵੇਚਦੇ ਸੀ ਇੱਕ ਰੁਪਏ ਵਾਲੀ ਗੋਲੀ। ਪਾਇਲ ਸੰਵਿਧਾਨ ਬਚਾਓ ਰੈਲੀ ਦੌਰਾਨ ਬਾਹਰੀਆਂ ਤੇ ਵਰੇ ਰਾਜਾ ਵੜਿੰਗ, ਕਿਹਾ ਮੈਂ ਮਨਪ੍ਰੀਤ ਬਾਦਲ ਨੂੰ ਹਰਾਇਆ ਤੇ ਪਾਰਟੀ ਨੇ ਉਸੇ ਨੂੰ ਪੰਜ ਸਾਲ ਲਈ ਬਣਾਇਆ ਮੰਤਰੀ। ਕੈਪਟਨ ਅਮਰਿੰਦਰ ਸਿੰਘ ਤੇ ਵੀ ਲਗਾਏ ਪਾਰਟੀ ਨੂੰ ਬਰਬਾਦ ਕਰਨ ਦੇ ਇਲਜ਼ਾਮ। ਅਸ਼ਵਨੀ ਸ਼ਰਮਾ ਨੇ ਸਾਂਭਿਆ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਦਾ ਅਹੁਦਾ, ਚੰਡੀਗੜ੍ਹ ਦੇ ਬੀਜੇਪੀ ਦਫ਼ਤਰ 'ਚ ਲਿਆ ਚਾਰਜ। ਕੇਂਦਰ ਰਾਜ ਮੰਤਰੀ ਰਵਨੀਤ ਬਿੱਟੂ ਤੇ ਸੁਨੀਲ ਜਾਖੜ ਸਣੇ ਤਮਾਮ ਲੀਡਰਾਂ ਨੇ ਦਿੱਤੀ ਵਧਾਈ। ਬੀਬੀਐਮਬੀ ਨੇ ਸੀਆਈਐਸਐਫ ਅਧਿਕਾਰੀਆਂ ਦੀ ਰਿਹਾਇਸ਼ ਅਲਾਟਮੈਂਟ ਤੇ ਲਗਾਈ ਰੋਕ। ਪੰਜਾਬ ਵਿਧਾਨ ਸਭਾ 'ਚ ਮਤਾ ਪਾਸ ਹੋਣ ਤੋਂ ਬਾਅਦ ਲਿਆ ਫੈਸਲਾ। ਨੰਗਲ ਟਾਊਨਸ਼ਿਪ 'ਚ ਇੱਕ ਸੌ ਬਤਾਲੀ ਸੀਆਈਐਸਐਫ ਅਧਿਕਾਰੀਆਂ ਨੂੰ ਮਿਲਣੀ ਸੀ ਰਿਹਾਇਸ਼। ਤਖਤਾਂ ਦੀ ਤਕਰਾਰ ਵਿਚਾਲੇ ਐਸਜੀਪੀਸੀ ਨੇ ਸੱਦਿਆ ਵਿਸ਼ੇਸ਼ ਇਜਲਾਸ, ਪੰਜ ਅਗਸਤ ਨੂੰ ਅੰਮ੍ਰਿਤਸਰ ਸਥਿਤ ਦਫ਼ਤਰ 'ਚ ਹੋਵੇਗੀ ਇਕੱਤਰਤਾ। ਤਖਤਾਂ ਦੀ ਮਾਨ ਮਰਿਆਦਾ ਤੇ ਕੀਤਾ ਜਾਵੇਗਾ ਵਿਚਾਰ ਵਟਾਂਦਰਾ। ਰਾਧਿਕਾ ਕਤਲਕਾਂਡ ਨੂੰ ਲੈ ਕੇ ਸਹੇਲੀ ਹਿਮਾਂਸ਼ਿਕਾ ਰਾਜਪੂਤ ਦਾ ਵੱਡਾ ਦਾਅਵਾ, ਕਿਹਾ ਘਰ 'ਚ ਰਾਧਿਕਾ ਤੇ ਸੀ ਬਹੁਤ ਪਾਬੰਦੀਆਂ, ਨਹੀਂ ਚੱਲਦੀ ਸੀ ਉਸ ਦੀ ਮਰਜ਼ੀ, ਹਰ ਗੱਲ ਤੇ ਦੇਣੀ ਪੈਂਦੀ ਸੀ ਸਫਾਈ। ਕੱਲ ਤੋਂ ਹਿਮਾਚਲ 'ਚ ਚੰਡੀਗੜ੍ਹ ਮਨਾਲੀ ਨੈਸ਼ਨਲ ਹਾਈਵੇ ਬੰਦ। ਕੱਲ ਦੁਪਹਿਰ ਚਾਰ ਮੀਲ ਨੇੜੇ ਹੋਈ ਸੀ ਭਾਰੀ ਲੈਂਡਸਲਾਈਡਿੰਗ। ਲੋਕਾਂ ਨੇ ਹਾਈਵੇ ਤੇ ਕੱਟੀ ਰਾਤ, ਰਸਤਾ ਖੁੱਲਣ ਦਾ ਕਰ ਰਹੇ ਇੰਤਜ਼ਾਰ। ਨਸ਼ੇ ਖਿਲਾਫ ਜਾਗਰੂਕਤਾ ਨੂੰ ਲੈ ਕੇ ਹਰਿਆਣਾ ਦੇ ਕੈਥਲ 'ਚ ਹਾਫ ਮੈਰਾਥਨ, ਸੀਐਮ ਸੈਣੀ ਨੇ ਦਿਖਾਈ ਹਰੀ ਝੰਡੀ, ਕਿਹਾ ਮੈਰਾਥਨ ਦਾ ਉਦੇਸ਼ ਡਰੱਗ ਫ੍ਰੀ ਹਰਿਆਣਾ। ਅਬੋਹਰ ਸੰਜੇ ਵਰਮਾ ਦੀ ਸ਼ਰਧਾਂਜਲੀ ਸਭਾ, ਸੰਜੀਵ ਅਰੋੜਾ, ਪ੍ਰਤਾਪ ਬਾਜਵਾ ਸਣੇ ਕਈ ਸਿਆਸੀ ਆਗੂ ਹੋਏ ਸ਼ਾਮਿਲ। ਬਲਕੌਰ ਸਿੰਘ ਨੇ ਵੀ ਦਿੱਤੀ ਸ਼ਰਧਾਂਜਲੀ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ, news18 punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਭ ਤੋਂ ਪਹਿਲੇ ਗੱਲ ਕਰਾਂਗੇ ਸੀਐਮ ਭਗਵੰਤ ਮਾਨ ਦੀ। ਸੀਐਮ ਭਗਵੰਤ ਮਾਨ ਦੇ ਵੱਲੋਂ ਪੰਜਾਬ 'ਚ ਡਰੱਗਸ ਦੇ ਸਮੱਸਿਆ ਤੇ ਗੱਲਬਾਤ ਕੀਤੀ ਗਈ ਹੈ। ਨੌਜਵਾਨਾਂ ਨੂੰ ਡਰੱਗਸ 'ਚੋਂ ਕਿਵੇਂ ਕੱਢਣਾ ਹੈ, ਇਸ ਬਾਰੇ ਗੱਲਬਾਤ ਸੀਐਮ ਭਗਵੰਤ ਮਾਨ ਨੇ ਕੀਤੀ। ਡਰੱਗਸ ਦਾ ਬਦਲ ਖੇਡਾਂ ਹੋ ਸਕਦੀਆਂ ਹਨ। ਬੱਚੇ ਜਦੋਂ ਖੇਡਣਗੇ ਤਾਂ ਸਰੀਰ ਦੇ ਨਾਲ ਪਿਆਰ ਹੋ ਜਾਵੇਗਾ, ਸਰੀਰ ਦੇ ਨਾਲ ਪਿਆਰ ਹੋਵੇਗਾ ਤਾਂ ਨਸ਼ੇ 'ਚੋਂ ਬਚਣਗੇ ਤੇ ਦੇਸ਼ ਦੇ ਲਈ ਖੇਡ ਚੁੱਕੇ ਖਿਡਾਰੀਆਂ ਨੂੰ ਅਸੀਂ ਕੋਚਿੰਗ ਤੇ ਰੱਖਾਂਗੇ। ਇਸ ਗੱਲ ਦਾ ਜ਼ਿਕਰ ਸੀਐਮ ਭਗਵੰਤ ਮਾਨ ਨੇ ਕੀਤਾ। ਅਸੀਂ ਬੱਚਿਆਂ ਨੂੰ ਖੇਡਾਂ ਦਾ ਮਾਹੌਲ ਦੇਵਾਂਗੇ। ਚਾਰ ਹਜ਼ਾਰ ਮਾਡਰਨ ਗਰਾਊਂਡਸ ਪਿੰਡਾਂ 'ਚ ਦੇਖਣ ਨੂੰ ਮਿਲਣਗੇ ਆਉਣ ਵਾਲੇ ਟਾਈਮ 'ਚ। ਅਸੀਂ ਖਿਡਾਰੀਆਂ ਨੂੰ ਤਿਆਰੀ ਦੇ ਲਈ ਵੀ ਪੈਸੇ ਦੇ ਰਹੇ ਹਾਂ। ਪੰਜਾਬੀਆਂ ਦੇ ਕੋਲ ਟੈਲੈਂਟ ਹੈ, ਮੌਕਾ ਮਿਲਣਾ ਚਾਹੀਦਾ ਹੈ। ਇਸ ਤੇ ਵੀ ਕ੍ਰਿਕਟ, ਹਾਕੀ ਤੇ ਫੁੱਟਬਾਲ ਟੀਮ ਤੇ ਕੈਪਟਨ ਪੰਜਾਬੀ ਹਨ। ਖਿਡਾਰੀਆਂ ਦੀ ਨਰਸਰੀ ਤਿਆਰ ਅਸੀਂ ਕਰਾਂਗੇ। ਤੇ ਖੇਡਾਂ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੇ ਵੱਲੋਂ ਇਸ ਗੱਲ ਦਾ ਜ਼ਿਕਰ ਕੀਤਾ ਗਿਆ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵੀ ਚਲਾਈ ਗਈ ਹੈ। ਵੱਡੇ ਪੱਧਰ ਤੇ ਜੋ ਡਰੱਗਸ ਦੇ ਨੈਕਸਸ ਨੂੰ ਤੋੜਿਆ ਜਾ ਰਿਹਾ, ਵੱਡੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ। ਤੇ ਅੱਜ ਸੀਐਮ ਭਗਵੰਤ ਮਾਨ ਮੀਡੀਆ ਦੇ ਮੁਖਾਤਿਬ ਹੋਏ, ਰੂਬਰੂ ਹੋਏ। ਸੀਐਮ ਭਗਵੰਤ ਮਾਨ ਨੇ ਡਰੱਗਸ ਦੀ ਸਮੱਸਿਆ ਤੇ ਗੱਲਬਾਤ ਕੀਤੀ। ਇਸ ਗੱਲ ਦਾ ਜ਼ਿਕਰ ਕੀਤਾ ਕਿ ਨੌਜਵਾਨਾਂ ਨੂੰ ਡਰੱਗਸ ਚੋਂ ਕੱਢਣਾ ਸਾਡਾ ਅਹਿਮ ਟੀਚਾ ਹੈ, ਮਕਸਦ ਹੈ। ਡਰੱਗਸ ਦਾ ਬਦਲ ਖੇਡਾਂ ਹੋ ਸਕਦੀਆਂ ਨੇ। ਜੇ ਨੌਜਵਾਨ ਪੀੜ੍ਹੀ, ਬੱਚੇ ਖੇਡਾਂ ਵੱਲ ਲੱਗਣ ਤੇ ਇਹਨਾਂ ਨੂੰ ਡਰੱਗਸ ਚੋਂ ਬਾਹਰ ਕੱਢਿਆ ਜਾ ਸਕਦਾ ਹੈ। ਸਰੀਰ ਦੇ ਨਾਲ ਪਿਆਰ ਹੋਵੇਗਾ ਤਾਂ ਬੱਚੇ ਨਸ਼ੇ ਤੋਂ ਬਚਣਗੇ, ਨੌਜਵਾਨ ਨਸ਼ੇ ਤੋਂ ਬਚਣਗੇ। ਦੇਸ਼ ਦੇ ਲਈ ਖੇਡ ਚੁੱਕੇ ਖਿਡਾਰੀਆਂ ਨੂੰ ਅਸੀਂ ਕੋਚਿੰਗ ਤੇ ਰੱਖਾਂਗੇ। ਅਸੀਂ ਬੱਚਿਆਂ ਨੂੰ ਖੇਡਾਂ ਦਾ ਮਾਹੌਲ ਦੇਵਾਂਗੇ। ਚਾਰ ਹਜ਼ਾਰ ਮਾਡਰਨ ਗਰਾਊਂਡਸ ਪਿੰਡਾਂ 'ਚ ਆਉਣ ਵਾਲੇ ਟਾਈਮ 'ਚ ਦੇਖਣ ਨੂੰ ਮਿਲਣਗੇ। ਅਸੀਂ ਖਿਡਾਰੀਆਂ ਨੂੰ ਪੈਸੇ ਦੇ ਰਹੇ ਹਾਂ ਤਾਂ ਜੋ ਆਪਣੀ ਉਹ ਤਿਆਰੀ ਕਰ ਸਕਣ, ਖੇਡਾਂ 'ਚ ਹਿੱਸਾ ਲੈ ਸਕਣ। ਪੰਜਾਬੀਆਂ ਦੇ ਕੋਲ ਟੈਲੈਂਟ ਦੀ ਕੋਈ ਵੀ ਕਮੀ ਨਹੀਂ ਹੈ, ਸਿਰਫ ਪੰਜਾਬੀਆਂ ਨੂੰ ਮੌਕਾ ਮਿਲਣਾ ਚਾਹੀਦਾ ਹੈ। ਇਸ ਵੇਲੇ ਵੀ ਕ੍ਰਿਕਟ, ਹਾਕੀ ਤੇ ਫੁੱਟਬਾਲ ਟੀਮ ਦੇ ਕੈਪਟਨ ਪੰਜਾਬੀ ਹੀ ਹਨ।
ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਹੈ, ਮੰਜ਼ਿਲ ਹੈ ਸਾਡੀ ਉਹ। ਪਰ ਉਹਦੇ ਵਾਸਤੇ ਸਾਨੂੰ ਕੋਈ ਅਲਟਰਨੇਟਿਵ ਦੇਣਾ ਪਊਗਾ ਕਿ ਉਹ ਕਿੱਥੇ ਬਿਜ਼ੀ ਹੋਣਗੇ ਤਾਂ ਕਿ ਦੁਬਾਰਾ ਉਸ ਬੁਰੀ ਸੰਗਤ ਜਾਂ ਉਸ ਮਾੜੀ ਸੰਗਤ 'ਚ ਨਾ ਫਸ ਸਕਣ। ਉਹਦਾ ਸਭ ਤੋਂ ਵਧੀਆ ਅਲਟਰਨੇਟਿਵ ਹੈਗਾ ਖੇਡਾਂ। ਹਰ ਪਿੰਡ ਦੇ ਵਿੱਚ ਅਸੀਂ ਤੇਰਾਂ ਹਜ਼ਾਰ ਪਿੰਡ ਹੈ ਲਗਭਗ, ਸ਼ਾਨਦਾਰ ਖੇਡ ਗਰਾਊਂਡ ਤਿਆਰ ਕਰਾਂਗੇ ਜੀ। ਬਹੁਤ ਵੱਡੇ ਪੁੰਨ ਦਾ ਕੰਮ ਹੈ ਇਹ, ਕਿਉਂਕਿ ਜਦੋਂ ਬੱਚੇ ਖੇਡ ਦੇ ਗਰਾਊਂਡ ਚਲੇ ਜਾਣਗੇ ਤਾਂ ਉਹ ਆਪਣੇ ਸਰੀਰ ਨਾਲ ਪਿਆਰ ਹੋ ਜਾਊਗਾ ਉਹਨਾਂ ਨੂੰ, ਸਰੀਰ ਨਾਲ ਪਿਆਰ ਹੋ ਜਾਊਗਾ ਤਾਂ ਅਲਾਮਤਾਂ ਤੋਂ ਬਚ ਜਾਣਗੇ। ਉਹਨੂੰ ਕਿਤੇ ਨਾ ਕਿਤੇ ਤਾਂ ਬਿਜ਼ੀ ਕਰੀਏ ਨਾ। ਕੋਈ ਟਰੈਕ ਐਂਡ ਫੀਲਡ ਜਾਊਗਾ, ਕੋਈ ਕਬੱਡੀ ਵੱਲ ਜਾਊਗਾ, ਕੋਈ ਗੋਲਾ ਸਿੱਟੂਗਾ, ਕੋਈ ਵਾਲੀਬਾਲ ਖੇਡੂਗਾ, ਪਰ ਗਰਾਊਂਡ ਬਣਾਉਣੇ ਪੈਣਗੇ। ਸੋ ਗਰਾਊਂਡ ਬਣਾਉਣ ਦਾ ਫੈਸਲਾ ਕੀਤਾ। ਪਹਿਲੇ ਚਰਨ ਦੇ ਵਿੱਚ ਤਿੰਨ ਹਜ਼ਾਰ ਤਿਰਾਸੀ ਤਿੰਨ ਜ਼ੀਰੋ ਅੱਠ ਤਿੰਨ ਗਰਾਊਂਡ ਜਿਹੜੇ ਨੇ ਉਹਨਾਂ ਦਾ ਕੰਮ ਸ਼ੁਰੂ ਹੋਣ ਲੱਗਿਆ। ਨਾਲ ਦੀ ਨਾਲ ਅਸੀਂ ਜਿਹੜੇ ਪਲੇਅਰ ਅਚੀਵਰ ਨੇ, ਜਿਨ੍ਹਾਂ ਨੇ ਕਾਮਨਵੈਲਥ 'ਚ ਜਾਂ ਕਿਸੇ ਵਰਲਡ ਲੈਵਲ ਦੇ ਕਿਸੇ ਕੰਪੀਟੀਸ਼ਨ 'ਚ ਜਾਂ ਏਸ਼ੀਆ ਲੈਵਲ ਦੇ ਕੰਪੀਟੀਸ਼ਨ ਕੋਈ ਮੱਲ ਮਾਰੀ ਹੈ, ਅਸੀਂ ਉਹਨਾਂ ਨੂੰ ਕੋਚਿੰਗ ਵਾਸਤੇ ਵੀ ਰੱਖਾਂਗੇ ਕਿ ਤੁਸੀਂ ਹੋਰ ਪਲੇਅਰ ਜਿਹੜਾ ਟ੍ਰੇਨਿੰਗ ਦੇ ਕੇ ਹੋਰ ਪਲੇਅਰ ਬਣਾਉਣ ਦੀ ਕੋਸ਼ਿਸ਼ ਕਰੋ। ਡਰੱਗ ਤੋਂ ਹਟਾਉਣ ਵਾਸਤੇ, ਉਹਨਾਂ ਦਾ ਧਿਆਨ ਕਿਸੇ ਹੋਰ ਪਾਸੇ ਲਾਉਣ ਵਾਸਤੇ ਲਗਭਗ ਚਾਰ ਹਜ਼ਾਰ ਗਰਾਊਂਡ ਜਿਹੜੇ ਨੇ ਪਹਿਲੇ ਚਰਨ ਦੇ ਵਿੱਚ ਅਸੀਂ ਸ਼ਾਨਦਾਰ ਮਾਡਰਨ ਗਰਾਊਂਡ ਜਿਹੜੇ ਨੇ ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਣਗੇ। ਅਸੀਂ ਓਲੰਪਿਕ ਜਾਂ ਕਿਸੇ ਵੀ ਵਰਲਡ ਲੈਵਲ ਦੇ ਕੰਪੀਟੀਸ਼ਨ ਜਾਣ ਤੋਂ ਪਹਿਲਾਂ ਵੀ ਪੈਸੇ ਦਿੰਨੇ ਆ। ਜਦੋਂ ਜਿੱਤ ਕੇ ਆ ਜਾਂਦੇ ਨੇ ਤਾਂ ਹਰੇਕ ਦਿੰਦਾ। ਉਹਨਾਂ ਨੂੰ ਪਹਿਲਾਂ ਤਿਆਰੀ ਵਾਸਤੇ ਵੀ ਅਸੀਂ ਕਹਿੰਦੇ ਆ ਕਿ ਉਹ ਬੂਟ ਤਾਂ ਲੈ ਲਾ ਜਿਹੜੇ ਬੂਟ ਪਾ ਕੇ ਭੱਜਣਾ ਹੈ, ਉਹ ਜੈਵਲਿਨ ਤਾਂ ਲੈ ਲਾ ਜਿਹੜੀ ਜੈਵਲਿਨ ਸੁੱਟਣੀ ਹੈ, ਉਹ ਗੱਦਾ ਤਾਂ ਮਿਲ ਜੇ ਜਿਹੜੇ ਗੱਦੇ ਤੇ ਕੰਪੀਟੀਸ਼ਨ ਹੋਣਾ ਰੈਸਲਿੰਗ ਦਾ। ਇੱਥੇ ਮਿੱਟੀ ਤੇ ਘੁਲੀ ਜਾਂਦੇ ਰਹਿੰਦੇ ਆ, ਉੱਥੇ ਗੱਦਾ ਹੁੰਦਾ, ਗ੍ਰਿਪ ਹੀ ਨਹੀਂ ਬਣਦੀ। ਸੋ ਅਸੀਂ ਅੱਠ ਅੱਠ ਦਸ ਦਸ ਲੱਖ ਰੁਪਈਆ ਤਿਆਰੀ ਵਾਸਤੇ ਵੀ ਦਿੰਨੇ ਆ। ਜਿੱਤਣਾ ਨਾ ਜਿੱਤਣਾ ਬਾਅਦ ਦੀ ਗੱਲ ਹੈ, ਪਰ ਕਿਹੜਾ ਤਿਆਰੀ ਤਾਂ ਪ੍ਰੋਪਰ ਤਰੀਕੇ ਨਾਲ ਹੋਵੇ ਨਾ। ਸੋ ਪਹਿਲੀ ਸਰਕਾਰ ਹੈ ਜਿਹੜੀ ਤਿਆਰੀ ਵਾਸਤੇ ਵੀ ਪੈਸੇ ਦਿੰਦੀ ਹੈ। ਬਾਅਦ ਜਿੱਤਣ ਜਿੱਤ ਕੇ ਆਉਣ ਤੋਂ ਬਾਅਦ ਤਾਂ ਦੇਣੀ ਦੇਣੇ ਅਸੀਂ ਉਹਨਾਂ ਨੂੰ। ਤੇ ਇਸ ਵਕਤ ਵੀ ਹਰਮਨਪ੍ਰੀਤ ਹਾਕੀ ਦਾ ਕੈਪਟਨ ਹੈ, ਸ਼ੁਭਮਨ ਕ੍ਰਿਕਟ ਦਾ ਕੈਪਟਨ ਹੈ, ਔਰ ਫੁੱਟਬਾਲ ਦੀ ਇੰਡੀਆ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ। ਤਿੰਨੋਂ ਗੇਮਾਂ ਦੇ ਕੈਪਟਨ ਪੰਜਾਬੀ ਨੇ। ਇਹਦਾ ਮਤਲਬ ਹੈਗੀ ਸਾਡੇ ਕੋਲੇ ਟੈਲੈਂਟ ਤਾਂ ਸਾਡੇ ਕੋਲੇ ਹੈਗਾ, ਮੌਕਾ ਮਿਲਣਾ ਚਾਹੀਦਾ। ਸੋ ਖੇਡਾਂ ਨੂੰ ਪ੍ਰਮੋਟ ਕਰਨ ਵਾਸਤੇ ਤਿੰਨ ਹਜ਼ਾਰ ਤਰਾਸੀ ਆਧੁਨਿਕ ਹਾਈ ਵੈਲਿਊ ਖੇਲ ਦੇ ਜਿਹੜੇ ਖੇਡਾਂ ਦੇ ਗਰਾਊਂਡ ਜਿਹੜੇ ਨੇ ਉਹ ਪਹਿਲੇ ਚਰਨ 'ਚ ਬਣਨ ਜਾ ਰਹੇ ਨੇ।
ਤੇ ਪੰਜਾਬ 'ਚ ਡਰੱਗਸ ਦੀ ਸਮੱਸਿਆ ਤੇ ਬੋਲੇ ਨੇ ਸੀਐਮ ਭਗਵੰਤ ਮਾਨ। ਨੌਜਵਾਨਾਂ ਨੂੰ ਡਰੱਗਸ 'ਚੋਂ ਕੱਢਣਾ ਸਾਡਾ ਟੀਚਾ ਹੈ, ਨੌਜਵਾਨਾਂ ਨੂੰ ਬਦਲ ਦੇਣਾ ਪਏਗਾ। ਡਰੱਗਸ ਦਾ ਉਹ ਖੇਡਾਂ ਨੇ ਤੇ ਜਿਵੇਂ ਹੀ ਜੋ ਨੌਜਵਾਨ ਨੇ ਖੇਡਾਂ ਵੱਲ ਲੱਗਣਗੇ ਤੇ ਉਹਨਾਂ ਨੂੰ ਆਪਣੇ ਆਪ ਹੀ ਸਰੀਰ ਦੇ ਨਾਲ ਪਿਆਰ ਹੋ ਜਾਏਗਾ ਤੇ ਉਹ ਡਰੱਗਸ ਦੇ ਵੱਲ ਜਾਣਗੇ ਹੀ ਨਹੀਂ। ਤੇ ਸੀਐਮ ਭਗਵੰਤ ਮਾਨ ਨੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਕਈ ਕੁਝ ਕਰ ਰਹੇ ਹਾਂ ਤਾਂ ਜੋ ਜੋ ਖਿਡਾਰੀ ਨੇ ਉਹਨਾਂ ਨੂੰ ਵੱਡੇ ਪੱਧਰ ਤੇ ਜੋ ਖੇਡਾਂ ਖੇਡਣ ਦਾ ਮੌਕਾ ਮਿਲ ਸਕੇ। ਜੋ ਦੇਸ਼ ਦੇ ਲਈ ਖਿਡਾਰੀ ਖੇਡ ਚੁੱਕੇ ਨੇ ਉਹਨਾਂ ਨੂੰ ਕੋਚਿੰਗ ਤੇ ਅਸੀਂ ਰੱਖਾਂਗੇ। ਅਸੀਂ ਬੱਚਿਆਂ ਨੂੰ ਖੇਡਾਂ ਦਾ ਮਾਹੌਲ ਦੇਵਾਂਗੇ ਤਾਂ ਜੋ ਜ਼ਿਆਦਾ ਤੋਂ ਜ਼ਿਆਦਾ ਜੋ ਬੱਚੇ ਨੇ, ਨੌਜਵਾਨ ਨੇ, ਉਹ ਖੇਡਾਂ ਵੱਲ ਆਪਣਾ ਧਿਆਨ ਲਾ ਸਕਣ। ਪੰਜਾਬ ਹਰਿਆਣਾ 'ਚ ਸਾਈਕੋਟ੍ਰੋਪਿਕ ਡਰੱਗ ਦਾ ਜਾਲ ਜੋ ਹੈ ਉਹ ਪਸਰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਪੈਂਤੀ ਹਜ਼ਾਰ ਸਾਈਕੋਟ੍ਰੋਪਿਕ ਡਰੱਗਸ ਦੀਆਂ ਗੋਲੀਆਂ ਬਰਾਮਦ ਕੀਤੀਆਂ ਗਈਆਂ ਨੇ। ਹੁਣ ਤੱਕ ਇੱਕ ਕਰੋੜ ਪੰਜਾਹ ਲੱਖ ਦੀ ਸਾਈਕੋਟ੍ਰੋਪਿਕ ਡਰੱਗਸ ਦੀ ਟੇਬਲੇਟਸ ਮਿਲੀਆਂ ਨੇ, ਬਰਾਮਦ ਹੋਈਆਂ ਨੇ। ਨਾਰਕੋਟਿਕਸ ਕੰਟਰੋਲ ਬਿਊਰੋ ਨੇ ਚਾਰ ਮੁਲਜ਼ਮਾਂ ਨੂੰ ਇਸ ਬਾਬਤ ਗ੍ਰਿਫਤਾਰ ਵੀ ਕੀਤਾ ਹੈ। ਤਿੰਨ ਵੱਡੇ ਦਵਾਈਆਂ ਦੇ ਹੋਲਸੇਲਰ ਗ੍ਰਿਫਤਾਰ ਕੀਤੇ ਗਏ ਨੇ, ਇਸ ਨਾਲ ਕਿ ਜੋ ਕਿ ਪੰਚਕੁਲਾ ਦੇ ਰਹਿਣ ਵਾਲੇ ਹਨ। ਇੱਕ ਮੈਡੀਕਲ ਸ਼ਾਪ ਦੇ ਮਾਲਕ ਨੂੰ ਵੀ ਗ੍ਰਿਫਤਾਰ ਕੀਤਾ ਗਿਆ। ਹਾਈ ਕੋਰਟ ਦੇ ਹੁਕਮਾਂ ਤੇ ਨਾਰਕੋਟਿਕਸ ਕੰਟਰੋਲ ਬਿਊਰੋ ਦਾ ਇੱਕ ਵੱਡਾ ਐਕਸ਼ਨ ਦੇਖਣ ਨੂੰ ਮਿਲਿਆ। ਦੱਸਦੀ ਕਿ ਏਜੰਸੀਆਂ ਦੀ ਰਿਪੋਰਟ ਦੇ ਮੁਤਾਬਿਕ ਇਹ ਸਾਈਕੋਟ੍ਰੋਪਿਕ ਡਰੱਗਸ ਦੀ ਟੇਬਲੇਟ ਮਹਿਜ਼ ਇੱਕ ਰੁਪਏ 'ਚ ਤਿਆਰ ਕੀਤੀ ਜਾਂਦੀ ਹੈ, ਜਿਸ ਨੂੰ ਮੈਡੀਕਲ ਸਟੋਰ ਅਤੇ ਦਵਾਈਆਂ ਦੇ ਹੋਲਸੇਲਰ ਪੰਜਾਬ ਹਰਿਆਣਾ ਵਿੱਚ ਤਿੰਨ ਸੌ ਤੋਂ ਲੈ ਕੇ ਚਾਰ ਸੌ ਰੁਪਏ 'ਚ ਵੇਚਦੇ ਹਨ। ਤੇ ਹੁਣ ਇੱਕ ਵੱਡੇ ਇਸ ਡਰੱਗ ਨੈਕਸਸ ਦਾ ਪਰਦਾਫਾਸ਼ ਹੋਇਆ ਹੈ, ਕਿਉਂਕਿ ਸਾਈਕੋਟ੍ਰੋਪਿਕ ਡਰੱਗ ਦਾ ਜਾਲ ਵਿਛਾਇਆ ਜਾ ਰਿਹਾ ਸੀ, ਵੱਡੇ ਪੱਧਰ ਤੇ ਇਸ ਦਾ ਨੈਕਸਸ ਚੱਲ ਰਿਹਾ ਸੀ। ਇੱਕ ਰੁਪਏ 'ਚ ਹੀ ਆ ਗੋਲੀ ਬਣਦੀ ਹੈ, ਜਿਸ ਨੂੰ ਕਿ ਤਿੰਨ ਸੌ ਤੋਂ ਚਾਰ ਸੌ ਰੁਪਏ 'ਚ ਅੱਗੇ ਵੇਚਿਆ ਜਾਂਦਾ ਸੀ। ਇਸ ਬਾਬਤ ਐਨਸੀਬੀ ਨੇ ਕਾਰਵਾਈ ਕਰਦੇ ਹੋਏ ਚਾਰ ਮੁਲਜ਼ਮਾਂ ਨੂੰ ਗ੍ਰਿਫਤਾਰ ਵੀ ਕੀਤਾ। ਅਸ਼ਵਨੀ ਸ਼ਰਮਾ ਨੇ ਪੰਜਾਬ ਬੀਜੇਪੀ ਦੇ ਕਾਰਜਕਾਰੀ ਪ੍ਰਧਾਨ ਦਾ ਅਹੁਦਾ ਸੰਭਾਲਿਆ, ਜਿਸ ਨੂੰ ਲੈ ਕੇ ਬੀਜੇਪੀ ਦੇ ਦਫ਼ਤਰ 'ਚ ਇੱਕ ਪ੍ਰੋਗਰਾਮ ਰੱਖਿਆ ਗਿਆ ਤੇ ਪ੍ਰਧਾਨ ਸੁਨੀਲ ਜਾਖੜ ਦੀ ਮੌਜੂਦਗੀ 'ਚ ਅਸ਼ਵਨੀ ਸ਼ਰਮਾ ਨੇ ਕਮਾਨ ਸੰਭਾਲੀ ਤੇ ਪਾਰਟੀ ਦੇ ਵੱਲੋਂ ਦਿੱਤੀ ਜ਼ਿੰਮੇਵਾਰੀ ਤੇ ਖਰਾ ਉਤਰਨ ਦੀ ਗੱਲ ਕਹੀ।
ਪੰਜਾਬ ਬੀਜੇਪੀ ਨੇ ਹੁਣ ਤੋਂ ਹੀ ਦੋ ਹਜ਼ਾਰ ਸਤਾਈ ਦੀ ਤਿਆਰੀ ਖਿੱਚ ਲਈ ਹੈ। ਪਹਿਲਾਂ ਸੰਗਠਨ ਦੇ ਵਿੱਚ ਵੱਡੀ ਤਬਦੀਲੀ ਕੀਤੀ। ਸੱਤ ਜੁਲਾਈ ਨੂੰ ਕਾਰਜਕਾਰੀ ਪ੍ਰਧਾਨ ਦੀ ਕਮਾਨ ਅਸ਼ਵਨੀ ਸ਼ਰਮਾ ਨੂੰ ਸੌਂਪੀ ਗਈ, ਜਿਸ ਦੇ ਬਾਅਦ ਅਸ਼ਵਨੀ ਸ਼ਰਮਾ ਚੰਡੀਗੜ੍ਹ ਸਥਿਤ ਪਾਰਟੀ ਦਫ਼ਤਰ ਦੇ ਵਿੱਚ ਪਹੁੰਚੇ ਤੇ ਹੁਣ ਕਾਰਜਕਾਰੀ ਪ੍ਰਧਾਨ ਦਾ ਅਹੁਦਾ ਸੰਭਾਲਿਆ। ਇਸ ਦੌਰਾਨ ਪੰਜਾਬ ਬੀਜੇਪੀ ਪ੍ਰਧਾਨ ਸੁਨੀਲ ਜਾਖੜ, ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਸਣੇ ਸੀਨੀਅਰ ਲੀਡਰਸ਼ਿਪ ਮੌਜੂਦ ਰਹੀ। ਫੁੱਲਾਂ ਦੇ ਗੁਲਦਸਤੇ ਦਿੰਦੇ ਹੋਏ ਅਸ਼ਵਨੀ ਸ਼ਰਮਾ ਨੂੰ ਵੱਡੀ ਜ਼ਿੰਮੇਵਾਰੀ ਮਿਲਣ ਤੇ ਸਾਰਿਆਂ ਨੇ ਮੁਬਾਰਕਬਾਦ ਦਿੱਤੀ ਤੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਮੀਡੀਆ ਦੇ ਮੁਖਾਤਬ ਹੁੰਦਿਆਂ ਕਿਹਾ ਕਿ ਉਹ ਪਾਰਟੀ ਵੱਲੋਂ ਦਿੱਤੀ ਜ਼ਿੰਮੇਵਾਰੀ ਤੇ ਖਰੇ ਉਤਰਨਗੇ।
ਕਿ ਮੇਰੇ ਜੁੰਮੇ ਜਿਹੜਾ ਕੰਮ ਮੇਰੀ ਪਾਰਟੀ ਨੇ ਲਗਾਇਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ, ਪਾਰਟੀ ਦੇ ਅਧਿਅਕਸ਼ ਨੇ, ਪਾਰਟੀ ਦੇ ਐਚਐਮ ਸਾਹਿਬ ਨੇ ਔਰ ਸਾਰੇ ਹੀ ਰਾਸ਼ਟਰੀ ਨੇਤਾਵਾਂ ਨੇ, ਉਹਦੇ ਤੇ ਖਰੇ ਉਤਰਨਾ ਇੱਕ ਚੁਣੌਤੀ ਹੈ। ਔਰ ਵਿਸ਼ੇਸ਼ ਕਰਕੇ ਪੰਜਾਬ ਵਰਗੀ ਸਟੇਟ ਦੇ ਅੰਦਰ ਰਾਜਨੀਤੀ ਦੇ ਅੰਦਰ ਲੜਾਈ ਵਿਚਾਰਾਂ ਦੀ ਰਹਿੰਦੀ ਹੈ, ਕੋਈ ਪਰਸਨਲ ਰੰਜਿਸ਼ ਜਾਂ ਦੁਸ਼ਮਣੀ ਨਹੀਂ ਹੁੰਦੀ। ਰਾਜਨੀਤੀ ਦੇ ਅੰਦਰ ਹਰ ਪਾਰਟੀ, ਹਰ ਬੰਦਾ ਆਪਣੀ ਆਪਣੀ ਗੱਲ ਜਨਤਾ ਦੇ ਅੰਦਰ ਰੱਖਦੇ ਨੇ।
ਪ੍ਰਧਾਨ ਸੁਨੀਲ ਜਾਖੜ ਨੇ ਵੀ ਅਸ਼ਵਨੀ ਸ਼ਰਮਾ ਨੂੰ ਕਾਰਜਕਾਰੀ ਪ੍ਰਧਾਨ ਦੀ ਜ਼ਿੰਮੇਵਾਰੀ ਮਿਲਣ ਤੇ ਵਧਾਈ ਦਿੱਤੀ। ਉਹਨਾਂ ਅਸ਼ਵਨੀ ਸ਼ਰਮਾ ਨੂੰ ਭਰਾ ਕਹਿ ਕੇ ਸੰਬੋਧਨ ਕਰਦੇ ਹੋਏ ਇੱਕ ਤੇ ਇੱਕ ਗਿਆਰਾਂ ਹੋਣ ਦੀ ਗੱਲ ਕਹੀ।
ਅੱਜ ਇੱਕ ਤਾਂ ਦੋ ਭਰਾ ਬੈਠੇ ਆ ਤੇ ਛੋਟੇ ਭਰਾ ਵੱਡੇ ਭਰਾ ਨਾਓ ਹੈਜ਼ ਕਨਵਰਟਡ ਇਨਟੂ ਇੱਕ ਤੇ ਇੱਕ ਗਿਆਰਾਂ। ਪਾਰਟੀ ਨੂੰ ਮਜ਼ਬੂਤ ਕਰਕੇ ਮੇਨ ਪਰਪਸ is ਸੱਤਾ ਨਹੀਂ ਸਾਹਿਬ, ਕੁਰਸੀ ਦਾ ਝਗੜਾ ਨਹੀਂ, ਝਗੜਾ ਪੰਜਾਬ ਦਾ ਹੈ ਸਾਹਿਬ। ਪੰਜਾਬ ਨੂੰ ਅਸੀਂ ਰੁਲਣ ਨਹੀਂ ਦੇਣਾ।
ਜ਼ਿਕਰਯੋਗ ਹੈ ਕਿ ਅਸ਼ਵਨੀ ਸ਼ਰਮਾ ਪਠਾਨਕੋਟ ਤੋਂ ਬੀਜੇਪੀ ਦੇ ਮੌਜੂਦਾ ਵਿਧਾਇਕ ਨੇ। ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਪਠਾਨਕੋਟ ਤੋਂ ਵਿਧਾਇਕ ਬਣੇ। ਦੋ ਵਾਰ ਪੰਜਾਬ ਬੀਜੇਪੀ ਦੇ ਪ੍ਰਧਾਨ ਰਹਿ ਚੁੱਕੇ ਨੇ। ਸਤਾਰਾਂ ਜਨਵਰੀ ਦੋ ਹਜ਼ਾਰ ਵੀਹ ਤੋਂ ਚਾਰ ਜੁਲਾਈ ਦੋ ਹਜ਼ਾਰ ਤੇਈ ਤੱਕ ਪ੍ਰਧਾਨ ਰਹੇ ਤੇ ਚਾਰ ਜੁਲਾਈ ਦੋ ਹਜ਼ਾਰ ਤੇਈ ਨੂੰ ਹਾਈਕਮਾਨ ਨੇ ਸੁਨੀਲ ਜਾਖੜ ਨੂੰ ਪ੍ਰਧਾਨ ਲਗਾ ਦਿੱਤਾ। ਪਹਿਲੀ ਵਾਰ ਚਾਰ ਫਰਵਰੀ ਦੋ ਹਜ਼ਾਰ ਦਸ ਦੇ ਵਿੱਚ ਪੰਜਾਬ ਬੀਜੇਪੀ ਦੇ ਪ੍ਰਧਾਨ ਬਣੇ ਤੇ ਪੰਦਰਾਂ ਜਨਵਰੀ ਦੋ ਹਜ਼ਾਰ ਤੇਰਾਂ ਤੱਕ ਪ੍ਰਧਾਨਗੀ ਦੀ ਕਮਾਨ ਸੰਭਾਲੀ। Bureau report, news eighteen Punjab.
ਅੱਗੇ ਵਧਾਂਗੇ ਤੇ ਗੱਲ ਕਰਾਂਗੇ ਬੀਬੀਐਮਬੀ ਦੀ। ਬੀਬੀਐਮਬੀ ਨੇ ਸੀਆਈਐਸਐਫ ਅਧਿਕਾਰੀਆਂ ਦੀ ਰਿਹਾਇਸ਼ ਅਲਾਟਮੈਂਟ ਤੇ ਰੋਕ ਲਗਾ ਦਿੱਤੀ ਹੈ। ਦੱਸ ਕੇ ਨੰਗਲ ਟਾਊਨਸ਼ਿਪ 'ਚ ਇੱਕ ਸੌ ਬਤਾਲੀ ਸੀਆਈਐਸਐਫ ਅਧਿਕਾਰੀਆਂ ਨੂੰ ਰਿਹਾਇਸ਼ ਦਿੱਤੀ ਜਾਣੀ ਸੀ। ਪੰਜਾਬ ਵਿਧਾਨ ਸਭਾ 'ਚ ਮਤਾ ਪਾਸ ਹੋਣ ਤੋਂ ਬਾਅਦ ਇਹ ਵੱਡਾ ਫੈਸਲਾ ਲਿਆ ਗਿਆ ਹੈ। ਪੰਜਾਬ ਵਿਧਾਨ ਸਭਾ 'ਚ ਬੀਬੀਐਮਬੀ ਤੇ ਸੀਆਈਐਸਐਫ ਦੀ ਤੈਨਾਤੀ ਦੇ ਖਿਲਾਫ ਮਤਾ ਹਾਲ ਫਿਲਹਾਲ 'ਚ ਪਾਸ ਕੀਤਾ ਗਿਆ ਹੈ। ਪਿਛਲੇ ਮਹੀਨੇ ਬੀਬੀਐਮਬੀ ਪ੍ਰਬੰਧਨ ਨੇ ਇਸ ਦੀ ਨਿਸ਼ਾਨਦੇਹੀ ਕੀਤੀ ਸੀ। ਸੀਆਈਐਸਐਫ ਦੇ ਅਧਿਕਾਰੀਆਂ ਤੇ ਕਰਮਚਾਰੀਆਂ ਨੂੰ ਨੰਗਲ ਟਾਊਨਸ਼ਿਪ 'ਚ ਘਰ ਅਲਾਟ ਹੋਏ ਸੀ ਤੇ ਬੀਬੀਐਮਬੀ 'ਚ ਦੋ ਹੋਰ ਭਾਈਵਾਲ ਸੂਬੇ ਹਰਿਆਣਾ ਤੇ ਰਾਜਸਥਾਨ ਵੀ ਨੇ। ਬੀਬੀਐਮਬੀ ਤੇ ਸੀਆਈਐਸਐਫ ਦੀ ਤੈਨਾਤੀ ਦਾ ਸਮਰਥਨ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ ਤੇ ਬੀਬੀਐਮਬੀ ਨੇ ਸੀਆਈਐਸਐਫ ਅਧਿਕਾਰੀਆਂ ਦੀ ਰਿਹਾਇਸ਼ ਅਲਾਟਮੈਂਟ ਤੇ ਰੋਕ ਲਗਾ ਦਿੱਤੀ ਹੈ, ਕਿਉਂਕਿ ਇੱਕ ਦਿਨ ਪਹਿਲਾਂ ਹੀ ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ 'ਚ ਇਹ ਮਤਾ ਪਾਇਆ ਗਿਆ ਸੀ।
ਮੈਂ ਸਮਝਦਾ ਜੀ ਇਹ ਸਾਡੀ ਪੰਜਾਬ ਸਰਕਾਰ ਮਾਨ ਸਾਹਿਬ ਦੀ ਵੱਡੀ ਕਾਮਯਾਬੀ ਹੈ ਕਿ ਜੋ ਬੀਬੀਐਮਬੀ ਦੇ ਨਾਪਾਕ ਇਰਾਦੇ ਸੀ, ਪਿਛਲੇ ਦਿਨਾਂ ਜਿਸ ਤਰੀਕੇ ਨਾਲ ਅਸੀਂ ਪੰਜਾਬ ਦੇ ਪਾਣੀ ਨੂੰ ਬਚਾਇਆ, ਸਾਰੇ ਇਲਾਕਾ ਵਾਸੀਆਂ ਨੇ, ਆਪ ਸਭ ਨੇ ਵੀ ਬਹੁਤ ਸਾਥ ਦਿੱਤਾ, ਉਸ ਤੋਂ ਘਬਰਾ ਕੇ ਬੀਬੀਐਮਬੀ ਦੀ ਸਾਜ਼ਿਸ਼ ਸੀ ਕਿ ਇੱਥੇ ਸੀਆਈਐਸਐਫ ਲਾ ਦਿੱਤੀ ਜਾਵੇ। ਆ ਪਿਛਲੀਆਂ ਸਰਕਾਰਾਂ ਨੇ ਦਸੰਬਰ ਦੋ ਹਜ਼ਾਰ ਇੱਕੀ ਚ ਕਾਂਗਰਸ ਦੀ ਸਰਕਾਰ ਨੇ ਜਿਹੜਾ ਹੈ ਉਹ ਮਤਾ ਪਾ ਦਿੱਤਾ ਸੀ ਕਿ ਹਾਂ, ਅਪਰੂਵਲ ਦੇ ਦਿੱਤੀ ਸੀ ਕਿ ਬੀਬੀਐਮਬੀ ਦੇ ਵਿੱਚ ਸੀਆਈਐਸਐਫ ਲਾ ਦਿੱਤੀ ਜਾਵੇ। ਇਸ ਤੋਂ ਪਹਿਲਾਂ ਇਹਨਾਂ ਦੀ ਸਰਕਾਰਾਂ ਨੇ ਐਨਐਫਐਲ 'ਚ ਆਲਰੇਡੀ ਸਾਡੇ ਕੋਲ ਸੀਆਈਐਸਐਫ ਬੈਠੀ ਹੈ, ਪਰ ਇਹ ਅਸੀਂ ਸੀ ਕਿ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ। ਅਸੀਂ ਵਿਧਾਨ ਸਭਾ ਦੇ ਵਿੱਚ ਇੱਕ ਰੈਜ਼ੋਲੂਸ਼ਨ ਲੈ ਕੇ ਆਏ ਜਿਸ ਵਿੱਚ ਸਾਫ਼ ਕਹਿ ਦਿੱਤਾ ਕਿ ਬੀਬੀਐਮਬੀ ਨੂੰ ਕੋਈ ਅਧਿਕਾਰ ਨਹੀਂ ਇੱਥੇ ਸੀਆਈਐਸਐਫ ਲਾਉਣ ਦਾ। ਤੇ ਸਾਡੀ ਪੰਜਾਬ ਪੁਲਿਸ ਪਿਛਲੇ ਸੱਠ ਸਾਲਾਂ ਤੋਂ ਜਦੋਂ ਦਾ ਡੈਮ ਬਣਿਆ ਹੋਇਆ ਉਦੋਂ ਦਾ ਇਸ ਡੈਮ ਦੀ ਸੁਰੱਖਿਆ ਕਰ ਰਹੀ ਹੈ। ਕਿੰਨੀਆਂ ਜੰਗਾਂ, ਕਿੰਨੇ ਔਖੇ ਸਮੇਂ ਦੇ ਵਿੱਚ ਪੰਜਾਬ ਪੁਲਿਸ ਨੇ ਸਕਸ਼ਮ ਹੋ ਕੇ ਇਸ ਡੈਮ ਦੀ ਸੁਰੱਖਿਆ ਕੀਤੀ ਹੈ ਤੇ ਅਸੀਂ ਜਿਹੜੀ ਸਾਡੀ ਪੰਜਾਬ ਪੁਲਿਸ ਸਕਸ਼ਮ ਹੈ ਸੁਰੱਖਿਆ ਕਰਨ ਲਈ, ਤੇ ਉਸ ਦਾ ਨਤੀਜਾ ਕਿ ਅੱਜ ਜਿਹੜਾ ਹੈ ਕਿ ਬੀਬੀਐਮਬੀ ਨੇ ਜਿਹੜਾ ਕਦਮ ਹੈ ਵਾਪਸ ਲੈ ਲਿਆ। ਮੈਂ ਸਮਝਦਾ ਬਹੁਤ ਵੱਡੀ ਇਲਾਕਾ ਨਿਵਾਸੀਆਂ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਿੱਤ ਹੈ।
ਤੇ ਇੱਕ ਦਿਨ ਪਹਿਲਾਂ ਹੀ ਪੰਜਾਬ ਵਿਧਾਨ ਸਭਾ ਦੇ ਸਪੈਸ਼ਲ ਸੈਸ਼ਨ 'ਚ ਇਹ ਮਤਾ ਪਾਇਆ ਗਿਆ ਸੀ, ਜਿਸ ਨੂੰ ਲੈ ਕੇ ਹੁਣ ਇਹ ਵੱਡਾ ਫੈਸਲਾ ਲਿਆ ਗਿਆ ਹੈ। ਜੋ ਸੀਆਈਐਸਐਫ ਅਧਿਕਾਰੀਆਂ ਦੀ ਰਿਹਾਇਸ਼ ਤੇ ਅਲਾਟਮੈਂਟ ਹੋਈ ਸੀ, ਉਸ ਤੇ ਹੁਣ ਰੋਕ ਲਗਾ ਦਿੱਤੀ ਗਈ ਹੈ। ਪੰਜਾਬ ਵਿਧਾਨ ਸਭਾ 'ਚ ਬੀਬੀਐਮਬੀ ਤੇ ਸੀਆਈਐਸਐਫ ਅਧਿਕਾਰੀ ਤੇ ਤੈਨਾਤੀ ਦੇ ਖਿਲਾਫ ਇਹ ਮਤਾ ਪਾਇਆ ਗਿਆ ਸੀ। ਹਾਲਾਂਕਿ
ਬੀਬੀਐਮਬੀ ਵੱਲੋਂ ਜਿਹੜੀ ਸੀਆਈਐਸਐਫ ਦੇ ਨੂੰ ਜਿਹੜੀ ਹੈ ਡੈਮਾਂ ਦੇ ਸੁਰੱਖਿਆ ਵਾਸਤੇ ਲਗਾਉਣ ਦੇ ਵਾਸਤੇ ਬੀਬੀਐਮਬੀ ਨੇ ਆਪਣੇ ਕਲੋਨੀ ਦੇ ਵਿੱਚ ਤਿੰਨ ਸੌ ਦੇ ਕਰੀਬ ਅਜਿਹੇ ਮਕਾਨ ਸਨ ਜਿਨ੍ਹਾਂ ਦੇ ਵਿੱਚ ਸੀਆਈਐਸਐਫ ਲਗਾਣੀ ਸੀਗੀ, ਰਿਹਾਇਸ਼ ਦੇਣੀ ਸੀ ਜੀ ਸੀਆਈਐਸਐਫ ਨੂੰ, ਉਸ ਨੂੰ ਉਸ ਦੇ ਵਾਸਤੇ ਜਿਹੜੀ ਹੈ ਰਿਹਾਇਸ਼ ਖਾਲੀ ਕਰਾ ਕੇ ਉਸ ਦੀ ਜਿਹੜੇ ਰਿਪੇਅਰ ਦਾ ਕੰਮ ਸ਼ੁਰੂ ਕਰ ਦਿੱਤਾ ਸੀਗਾ, ਤਾਂ ਜੋ ਜਿਹੜੀ ਹੈ ਇਹ ਜਿਹੜੀ ਹੈ ਸੀਆਈਐਸਐਫ ਇਸ ਜਗ੍ਹਾ ਤੇ ਆ ਜਾਏਗੀ। ਤੁਹਾਨੂੰ ਨਾਲ ਦੀ ਨਾਲ ਤਸਵੀਰਾਂ ਦਿਖਾ ਦਈਏ, ਬੀਬੀਐਮਬੀ ਦੇ ਅਜਿਹੇ ਕਲੋਨੀਆਂ ਸਨ ਜਿਨ੍ਹਾਂ ਦੇ ਵਿੱਚ ਸੀਆਈਐਸਐਫ ਜਿਹੜੀ ਹੈ ਦੇ ਰਿਹਾਇਸ਼ ਵਾਸਤੇ ਜਿਹੜੀ ਕਲੋਨੀ ਖਾਲੀ ਕੀਤੀ ਗਈ ਸੀ, ਉਹਨਾਂ ਵਿੱਚ double C block, double double H E, double G ਤੇ ਐਚ ਬਲੋਕ ਜਿਹੜੀ ਹੈ ਅਜਿਹੇ ਮਕਾਨ ਸਨ ਜਿਨ੍ਹਾਂ ਦੇ ਵਿੱਚ ਸੀਆਈਐਸਐਫ ਜਿਹੜੀ ਹੈ ਆਪਣੀ ਰਿਹਾਇਸ਼ ਵਾਸਤੇ ਜਿਹੜੀ ਉਹਨਾਂ ਨੂੰ ਜਿਹੜੀ ਰਿਹਾਇਸ਼ ਦੇਣੀ ਸੀਗੀ। ਤਾਂ ਬੀਬੀਐਮਬੀ ਵੱਲੋਂ ਲਗਾਤਾਰ ਇਸ ਦੇ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਸੀ, ਤਾਂ ਪਰ ਪੰਜਾਬ ਪੰਜਾਬ ਸਰਕਾਰ ਵੱਲੋਂ ਇਸ ਮੁੱਦੇ ਨੂੰ ਦੇਖਦਿਆਂ ਹੋਇਆਂ ਤਾਂ ਉਹਨਾਂ ਨੇ ਜਦੋਂ ਉਹਨਾਂ ਨੇ ਕਿਹਾ ਕਿ ਜਿਹੜਾ ਇਹ ਬੀਬੀਐਮਬੀ ਦੀ ਜਿਹੜੀ ਡੈਮਾਂ ਦੀ ਸੁਰੱਖਿਆ ਜਿਹੜੀ ਹੈ ਪੰਜਾਬ ਪੁਲਿਸ ਬੜੀ ਵਧੀਆ ਢੰਗ ਦੇ ਨਾਲ ਕਰ ਰਹੀ ਹੈ, ਤਾਂ ਸੀਆਈਐਸਐਫ ਲਗਾਉਣ ਦੇ ਨਾਲ ਜਿਹੜਾ ਹੈ ਵਾਧੂ ਬੋਝ ਜਿਹੜਾ ਹੈ ਪੰਜਾਬ ਸਰਕਾਰ ਤੇ ਪਵੇਗਾ, ਜਿਹੜਾ ਕਿ ਉਹ ਬਿਲਕੁਲ ਵੀ ਸਾਨੂੰ ਮਨਜ਼ੂਰ ਨਹੀਂ ਹੋਵੇਗਾ। ਇਸੇ ਚੀਜ਼ ਨੂੰ ਦੇਖਦਿਆਂ ਹੋਇਆਂ ਪੰਜਾਬ ਪੰਜਾਬ ਸਰਕਾਰ ਨੇ ਇਸ ਮੁੱਦੇ ਦੇ ਉੱਪਰ ਜਦੋਂ ਵਿਧਾਨ ਸਭਾ ਦੇ ਵਿੱਚ ਇਸ ਮਤੇ ਨੂੰ ਜਿਹੜਾ ਹੈ ਪਾਸ ਕਰ ਦਿੱਤਾ ਸੀਗਾ ਕਿ ਜਿਹੜੇ ਡੈਮਾਂ ਦੀ ਸੁਰੱਖਿਆ ਪੰਜਾਬ ਪੁਲਿਸ ਦੇ ਹਵਾਲੇ ਹੀ ਕੀਤੀ ਜਾਵੇਗੀ, ਤਾਂ ਉਸੇ ਚੀਜ਼ ਨੂੰ ਦੇਖਦਿਆਂ ਹੋਇਆਂ ਚਾਰ ਜੁਲਾਈ ਨੂੰ ਬੀਬੀਐਮਬੀ ਦੇ ਬੀਬੀਐਮਬੀ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਹੋਈ ਸੀਗੀ, ਤਾਂ ਉਸ ਤੋਂ ਉਸ ਦੇ ਮੀਟਿੰਗ ਦੇ ਵਿੱਚ ਵੀ ਇਹ ਫੈਸਲਾ ਲਿਆ ਗਿਆ ਸੀਗਾ ਕਿ ਜਿਹੜੇ ਪੰਦਰਾਂ ਜੁਲਾਈ ਨੂੰ ਜਿਹੜੀ ਹੈ ਇੱਕ ਡੇਢ ਸੌ ਦੇ ਕਰੀਬ ਜਿਹੜੇ ਜਵਾਨ ਜਿਹੜੇ ਹੈ ਸੀਆਈਐਸਐਫ ਦੇ ਨੰਗਲ ਦੇ ਵਿੱਚ ਆਣੇ ਸਨ, ਤਾਂ ਉਸ ਚੀਜ਼ ਨੂੰ ਜਿਹੜਾ ਹੈ ਰੋਕ ਲਿੱਤਾ ਗਿਆ ਹੈ।
ਅੱਗੇ ਵਧਣ ਤੇ ਗੱਲ ਕਰਾਂਗੇ ਸ਼ਿਮਲਾ ਦੀ। ਸ਼ਿਮਲਾ ਦੇ ਚੌਪਾਲ 'ਚ ਇੱਕ ਦਰਦਨਾਕ ਸੜਕੀ ਹਾਦਸਾ ਵਾਪਰਿਆ। ਸਾਲਵੀ ਨਦੀ 'ਚ ਪੰਜਾਬ ਦੇ ਸ਼ਰਧਾਲੂਆਂ ਦੀ ਕਾਰ ਹੀ ਜਾ ਡੁੱਬੀ। ਹਾਦਸੇ 'ਚ ਦੋ ਲੋਕਾਂ ਦੀ ਮੌਤ ਹੋ ਚੁੱਕੀ ਹੈ, ਇੱਕ ਬੱਚਾ ਹਾਲੇ ਵੀ ਮਿਸਿੰਗ ਹੈ, ਦੋ ਲੋਕ ਬੁਰੀ ਤਰੀਕੇ ਨਾਲ ਜ਼ਖਮੀ ਹੈ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੈ, ਜਿਹੜੇ ਇਲਾਜ ਨੇ। ਹਾਦਸੇ ਵੇਲੇ ਕਾਰ 'ਚ ਕੁੱਲ ਚਾਰ ਪੰਜ ਲੋਕ ਸਵਾਰ ਸਨ। ਸਤਸੰਗ ਸ਼ਾਮਲ ਹੋਣ ਦੇ ਲਈ ਇਹ ਸ਼ਿਮਲਾ ਜਾ ਰਹੇ ਸੀ। ਬੇਕਾਬੂ ਹੋਣ ਕਰਕੇ ਇਹ ਜੋ ਗੱਡੀ ਹੈ ਸਾਲਵੀ ਨਦੀ 'ਚ ਡਿੱਗ ਗਈ। ਪੰਜਾਬ ਦੇ ਨਵਾਂ ਸ਼ਹਿਰ ਦੇ ਰਹਿਣ ਵਾਲੇ ਦੱਸੇ ਜਾ ਰਹੇ ਨੇ ਸਾਰੇ ਹੀ ਲੋਕ ਤੇ ਨਦੀ 'ਚ ਕਾਰ ਡਿੱਗੀ, ਬੁਰੀ ਤਰੀਕੇ ਨਾਲ ਨੁਕਸਾਨੀ ਗਈ ਹੈ। ਹਾਦਸੇ ਤੋਂ ਬਾਅਦ ਮੌਕੇ ਤੇ ਰੈਸਕਿਊ ਟੀਮਾਂ ਉੱਥੇ ਪਹੁੰਚੀਆਂ, ਰੈਸਕਿਊ ਆਪਰੇਸ਼ਨ ਲਗਾਤਾਰ ਜਾਰੀ ਹੈ। ਜਾਣਕਾਰੀ ਦੇ ਮੁਤਾਬਿਕ ਚਾਰ ਲੋਕਾਂ ਨੂੰ ਰੈਸਕਿਊ ਕੀਤਾ ਜਾ ਚੁੱਕਿਆ ਹੈ ਤੇ ਜਿਨ੍ਹਾਂ ਚੋਂ ਦੋ ਦੀ ਮੌਤ ਹੋ ਗਈ ਹੈ ਤੇ ਦੋ ਦਾ ਇਲਾਜ ਲਗਾਤਾਰ ਚੱਲ ਰਿਹਾ ਹੈ, ਜਦਕਿ ਇੱਕ ਦਸ ਸਾਲ ਦਾ ਬੱਚਾ ਨਦੀ 'ਚ ਵਹਿ ਗਿਆ ਜਿਸ ਦੀ ਭਾਲ ਗੋਤਾਖੋਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ।
ਘਟਨਾ ਵਾਪਰੀ ਹੈ ਜੀ, ਹਿਮਾਚਲ ਵਿੱਚ ਗੱਡੀ ਜਾਂਦੀ ਸੀ ਸਤਸੰਗ ਘਰ ਬਿਆਸ ਬਿਆਸ ਵਾਲਿਆਂ ਦਾ, ਤੇ ਉੱਥੋਂ ਗੱਡੀ ਉਹ ਖੱਡ ਵੀ ਡਿੱਗ ਪਈ ਜੀ। ਬਾਕੀ ਸਾਨੂੰ ਕੁਛ ਇਹਦੇ ਬਾਰੇ ਕੁਛ ਪਤਾ ਨਹੀਂ, ਅਨਫਿਕਸ਼ਨ ਨਹੀਂ ਹੋ ਰਹੀ ਹੈ,
ਅਹ ਜਿਹੜਾ ਦਸ ਸਾਲ ਦਾ ਬੱਚਾ ਬਨੀਤ ਹੈ, ਉਹਦੇ ਬਾਰੇ ਕੁਝ ਪਤਾ ਲੱਗਾ?
ਕੋਈ ਪਤਾ ਨਹੀਂ ਲੱਗਾ ਜੀ, ਲਾਪਤਾ।
ਹਲੇ ਹਾਂ, ਬ- ਉਹਨਾਂ ਇੱਥੋਂ ਗਏ ਕਿੰਨੇ ਜਣੇ ਸੀਗੇ?
ਇੱਥੋਂ ਤਕਰੀਬਨ ਤਿੰਨ ਚਾਰ ਜ- ਚਾਰ ਜਣੇ ਗਏ ਸੀ ਇੱਕ ਬੰਗਾ ਤੋਂ।
ਚਾਰ ਜਣੇ ਗਏ ਸੀਗੇ, ਪੰਜਵਾਂ ਉੱਥੋਂ ਕੋਈ ਲੋਕਲ ਰਹਿੰਦਾ ਸੀਗਾ।
ਹਾਂਜੀ ਹਾਂਜੀ,
ਅਹ ਇਹ ਕਿੱਥੇ ਸਤਸੰਗ ਕਰਨ ਗਏ ਸੀਗੇ ਬਿਆਸ ਵਾਲਿਆਂ ਦਾ?
ਆਹ ਆਪਣੇ ਸ਼ਿਮਲੇ ਤੋਂ ਅੱਗੇ ਸੀ ਜੀ।
ਸ਼ਿਮਲੇ ਤੋਂ ਅੱਗੇ।
ਹਾਂਜੀ,
ਅੱਗੇ ਵੀ ਜਾਂਦੇ ਆ?
ਆ ਡਿਊਟੀਆਂ ਲੱਗਦੀਆਂ ਹਫ਼ਤੇ ਬਾਅਦ ਹਾਂਜੀ, ਸੈਂਟਰ ਵਿੱਚ।
ਹਫ਼ਤੇ ਬਾਅਦ ਡਿਊਟੀ ਲੱਗਦੀ।
ਹਾਂਜੀ,
ਕਿਹੜੇ ਸੈਂਟਰ ਤੋਂ ਗਏ ਸੀਗੇ?
ਇਹ ਮੜਾਈ ਸੈਂਟਰ ਤੋਂ ਸੀ ਤੇ ਗਏ ਬੰਗੇ ਨਾਲ ਸੀ ਨਾਲ।
ਬੰਗਿਆ।
ਹਾਂਜੀ।
ਅੱਗੇ ਵਧਾਂਗੇ ਤੇ ਰੁਕ ਅਗਲੀ ਖਬਰ ਦਾ। ਪੰਜਾਬ 'ਚ ਭਿਖਾਰੀਆਂ ਦੇ ਹੁਣ ਡੀਐਨਏ ਟੈਸਟ ਕਰਵਾਏ ਜਾਣਗੇ। ਹਰ ਇੱਕ ਭਿਖਾਰੀ ਦੀ ਹੁਣ ਪਛਾਣ ਕਰਵਾਈ ਜਾਏਗੀ। ਡੀਐਨਏ ਟੈਸਟ ਦੇ ਨਾਲ ਭਿਖਾਰੀਆਂ ਦੇ ਪਰਿਵਾਰ ਦਾ ਪਤਾ ਚੱਲ ਪਾਏਗਾ। ਪ੍ਰੋਜੈਕਟ ਸਮਾਈਲ ਦੇ ਤਹਿਤ ਭਿਖਾਰੀਆਂ ਦੇ ਡੀਐਨਏ ਟੈਸਟ ਕਰਵਾਏ ਜਾਣਗੇ। ਦੱਸ ਕੇ ਮਹਿਲਾ ਤੇ ਬਾਲ ਵਿਕਾਸ ਵਿਭਾਗ ਨੇ ਇਹ ਖਾਸ ਟੀਮਾਂ ਦਾ ਗਠਨ ਕੀਤਾ ਹੈ। ਬੱਚਿਆਂ ਦਾ ਰੈਸਕਿਊ ਕਰਕੇ ਉਹਨਾਂ ਦਾ ਇਲਾਜ ਵੀ ਕੀਤਾ ਜਾਵੇਗਾ। ਇਲਾਜ ਤੋਂ ਬਾਅਦ ਬੱਚਿਆਂ ਦਾ ਡੀਐਨਏ ਟੈਸਟ ਕਰਵਾਇਆ ਜਾਏਗਾ। ਗੁੰਮ ਹੋਣ ਵਾਲੇ ਬੱਚਿਆਂ ਨੂੰ ਵੀ ਲੱਭਣ 'ਚ ਇਸ ਦੇ ਨਾਲ ਮਦਦ ਮਿਲੇਗੀ। ਤੇ ਪੰਜਾਬ ਸਰਕਾਰ ਹੁਣ ਭੀਖ ਮੰਗਦੇ ਬੱਚਿਆਂ ਦੀ ਪਛਾਣ ਕਰਨ ਲਈ ਉਹਨਾਂ ਦਾ ਡੀਐਨਏ ਟੈਸਟ ਕਰਵਾਇਆ ਜਾਏਗਾ, ਤਾਂ ਜੋ ਇਹ ਪਤਾ ਲੱਗ ਸਕੇ ਕਿ ਉਹ ਕਿਹੜੇ ਪਰਿਵਾਰ ਨਾਲ ਸੰਬੰਧਿਤ ਨੇ ਅਤੇ ਭੀਖ ਮੰਗਣ ਵਾਲੇ ਧੰਦੇ ਵਿੱਚ ਕਿਵੇਂ ਆਏ। ਇਹ ਕਾਰਵਾਈ ਪ੍ਰੋਜੈਕਟ ਸਮਾਈਲ ਤਹਿਤ ਕੀਤੀ ਜਾਏਗੀ। ਰਿਪੋਰਟਾਂ ਦੇ ਮੁਤਾਬਿਕ ਅਠਾਰਾਂ ਸਾਲ ਤੋਂ ਘੱਟ ਉਮਰ ਦੇ ਬੱਚਿਆਂ ਦੇ ਗੁੰਮ ਹੋਣ ਦੇ ਮਾਮਲੇ ਹੈਰਾਨ ਕਰ ਦੇਣ ਵਾਲੇ ਨੇ। ਖਦਸ਼ਾ ਹੈ ਕਿ ਇਹਨਾਂ ਵਿੱਚੋਂ ਕਈ ਬੱਚਿਆਂ ਨੂੰ ਬਾਅਦ ਵਿੱਚ ਭੀਖ ਮੰਗਣ ਜਾਂ ਹੋਰ ਗੈਰ ਕਾਨੂੰਨੀ ਕੰਮਾਂ ਵਿੱਚ ਲਗਾਇਆ ਜਾਂਦਾ ਹੈ।
ਪੰਜਾਬ ਦੇ ਯੂਥ ਨੂੰ ਨਸ਼ੇ ਚੋਂ ਕੱਢਣਾ ਸਾਡਾ ਲਕਸ਼ ਹੈ, ਮੰਜ਼ਿਲ ਹੈ ਸਾਡੀ ਉਹ, ਪਰ ਉਹਦੇ ਵਾਸਤੇ ਸਾਨੂੰ ਕੋਈ ਅਲਟਰਨੇਟਿਵ ਦੇਣਾ ਪਊ।